ਸੋਰਠ ਮਹੱਲਾ ਪੰਜਵਾ ਘਰ ਦੂਜਾ। ਮਾਤ ਗਰਭ ਮਹਿ ਆਪਨ Simran ਦੇ,
ਫੇਰ ਮਹਾਰਾਜ ਅੱਗੇ ਬੇਨਤੀ ਆਸਰਾ ਲੈਣਾ, ਹੇ ਮਹਾਰਾਜ ਮਾਤਾ ਦੇ ਗਰਭ ਵਿੱਚ ਉਦੋਂ ਅਸੀਂ ਕੀਤੋਂ ਉਪਦੇਸ਼ ਲੈਣਾ ਸੀ, ਆਪ ਹੀ ਪਰਾ ਬਾਣੀ 'ਚ ਸਾਡੇ ਮਾਤਾ ਦੇ ਗਰਭ ਵਿੱਚ ਆਪ ਦਾ Simran ਬਖਸ਼ ਦਿੱਤਾ, ਕਿਰਪਾ ਕੀਤੀ। ਓਮ ਪ੍ਰੀਤ ਚੀਤ ਪਹਿਲਰੀਆ।
ਤਹ ਤੁਮ ਰਾਖਨ ਹਾਰੇ।
ਉੱਥੇ ਮਹਾਰਾਜ ਗਰਭ ਵਿੱਚ ਪਰਾ ਬਾਣੀ ਤੇ ਆਪ ਹੀ ਸਿੱਖਿਆ ਦੇ ਕੇ ਗੁਰੂ ਹੋ ਕੇ ਸਾਡੀ ਰੱਖਿਆ ਕਰਨ ਵਾਲੇ ਸੀ। ਨਾਮ ਜਪਦੇ ਰਹੇ, ਅੱਗ ਵਿੱਚ ਸੜੇ ਨਹੀਂ ਅਸੀਂ, ਇਉਂ ਆਪ ਰੱਖਣ ਵਾਲੇ ਹੋ।
ਪਾਵਕ ਸਾਗਰ ਅਥਾਹ ਲਹਿਰ ਮਹਿ,
ਇਵੇਂ ਮਹਾਰਾਜ ਸੰਸਾਰ ਸਮੁੰਦਰ ਵੀ ਅੱਗ ਦਾ ਸਮੁੰਦਰ ਹੈ, ਇਹਦੇ 'ਚ ਮਾਇਆ ਦੀ ਅੱਗ ਹੈ, ਤ੍ਰਿਸ਼ਨਾ ਦੀ ਅੱਗ ਹੈ, ਕ੍ਰੋਧ ਦੀ ਅੱਗ ਹੈ, ਈਰਖਾ ਦੀ ਅੱਗ ਹੈ, ਕਾਲ ਦੀ ਅੱਗ ਹੈ। ਇਸ ਅਥਾਹ ਬੇਹੱਦ ਸਾਗਰ ਸਹਿਤ ਵਿਸ਼ਿਆਂ ਦੀ ਗਰਮਤਾ ਦੇ ਹੈ, ਹਾਥ ਨਹੀਂ ਇਹਦੀ ਪਾਈ ਜਾਂਦੀ, ਐਸੀਆਂ ਤ੍ਰਿਸ਼ਨਾ ਦੀਆਂ ਲਹਿਰਾਂ ਉੱਠਦੀਆਂ ਹਨ।
ਤਾਰਹੂ ਤਾਰਨ ਹਾਰੇ।
ਆ ਮਹਾਰਾਜ ਤਾਰਨ ਵਾਲੇ ਹੋ, ਕਿਰਪਾ ਕਰਕੇ ਸਾਨੂੰ ਤਾਰ ਲਓ, ਬਚਾ ਲਓ ਬਿਖਮ ਸੰਸਾਰ ਸਮੁੰਦਰ ਤੋਂ।
ਮਾਧੋ ਤੂੰ ਠਾਕੁਰ ਸਿਰ ਮੂਰਾ,
ਹੇ ਮਾਇਆ ਦੇ ਪਤੀ ਪਰਮੇਸ਼ਰ, ਤੂੰ ਠਾਕੁਰ ਸੁਆਮੀ ਹੈ ਸਾਡੇ ਸਿਰ ਦੇ ਉੱਤੇ, ਤੂੰ ਸਿਰੋਮਣੀ ਹੈ ਸਾਡਾ ਸੱਚੇ ਪਾਤਸ਼ਾਹ ਠਾਕੁਰ, ਮੇਰਾ ਸਮੇਰ ਪਰਬਤ ਵੀ ਨਹੀਂ ਹੈ, ਮੇਰਾ ਹੈ।
ਈਹਾ ਊਹਾ ਤੁਹਾਰੋ ਧੂਰਾ।
ਇਹਾਂ ਐਸ ਲੋਕ ਵਿੱਚ, ਉਹਾਂ ਪਰਲੋਕ ਵਿੱਚ ਤੁਹਾਡਾ ਹੀ ਧੋਰਾ ਨਾਮ ਕਿਨਾਰੇ ਦਾ ਹੁੰਦਾ ਹੈ, ਕਿਨਾਰੇ ਤੋਂ ਆਸਰਾ ਲੈਣਾ। ਹੇ ਸੱਚੇ ਪਾਤਸ਼ਾਹ ਇੱਥੇ ਉੱਥੇ ਤੁਹਾਡਾ ਹੀ ਆਸਰਾ ਹੈ ਲੋਕ ਪਰਲੋਕ ਦੇ ਵਿੱਚ।
ਰਹਾਉ ਕੀਤੇ ਕਉ ਮੇਰਾ ਸਮਾਨੈ,
ਅਸੀਂ ਮਹਾਰਾਜ ਤੇਰੇ ਕੀਤੇ ਹੋਏ ਜਿਹੜੇ ਪਦਾਰਥ ਹੈ ਉਹਨਾਂ ਨੂੰ ਸਮੇਰ ਪਰਬਤ ਜਿੱਡੇ ਵੱਡੇ ਵੱਡੇ ਮੰਨੀ ਬੈਠੇ ਹੈ ਵੀ ਵੱਡੇ ਪਦਾਰਥ ਹੈ, ਵੱਡੇ ਪਦਾਰਥਾਂ ਵਾਲੇ ਬੜੇ ਬੜੇ ਸ਼ਾਹੂਕਾਰ ਹੈ, ਇਹਨੂੰ ਤੇਰੀਆਂ ਕੀਤੀਆਂ ਚੀਜ਼ਾਂ ਨੂੰ ਸਮੇਰ ਪਰਬਤ ਵਾਂਗੂ ਅਚਲ ਰਹਿਣ ਵਾਲੀਆਂ ਤੇ ਵੱਡੀਆਂ ਮੰਨੀ ਬੈਠੇ ਹੋ।
ਕਰਨ ਹਾਰ ਤਿਰਣ ਜਾਣੈ।
ਹੇ ਜਗਤ ਕਰਨਹਾਰ, ਤੈਨੂੰ ਨਾਮ ਮਲੂਮ ਹਸਤੀ, ਜਿਹੜੇ ਬਾਹਲੇ ਸਿਆਣੇ ਆ ਨਾ, ਅੱਗੇ ਰੱਬ ਨਾਮ ਮਲੂਮ ਹਸਤੀ ਹੈ, ਤੈਨੂੰ ਕਰਨ ਵਾਲੇ ਨੂੰ ਕੱਖ ਜਿੰਨਾ ਹੀ ਸਮਝਿਆ ਹੋਇਆ। ਹੇ ਪਰਮੇਸ਼ਰ, ਐਡੇ ਅਸੀਂ ਤੇਰੇ ਸਰੂਪ ਵੱਲੋਂ ਪਰਮਾਦੀ ਹੋਏ ਹਾਂ, ਅਗਿਆਨੀ ਹਾਂ, ਕਰਨ ਵਾਲੇ ਨੂੰ ਕੱਖ ਦੀ ਨਹੀਂ ਸਮਝਦੇ ਹੈ। ਜੋ ਹਰਨ ਭਰਨ ਜਾਂ ਕਾ ਨੇਤਰ ਫੋਰ, ਅੱਖ ਦੇ ਖੋਲ੍ਹਣ ਨਾਲ ਜਗਤ ਨੂੰ ਪੈਦਾ ਕਰ ਸਕਦਾ ਹੈ, ਅੱਖ ਦੇ ਮੀਚਣ ਨਾਲ ਸਾਰਿਆਂ ਦੀ ਪਲਨੋਂ ਕਰ ਸਕਦਾ ਹੈ, ਉਸ ਨੂੰ ਕੱਖ ਜਿੰਨਾ ਸਮਝਿਆ ਹੋਇਆ ਸੀ। ਤਿੰਨਾਂ ਗੁਣਾਂ ਦੇ ਤਿੰਨ ਕੱਖ ਪਏ ਆ ਸਾਡੇ 'ਚ, ਇਉਂ ਛੋਟਾ ਸਮਝਦੇ ਹਾਂ।
ਤੂੰ ਦਾਤਾ ਮੰਗਨ ਕਉ ਸਗਲੀ,
ਹੇ ਮਹਾਰਾਜ, ਤੂੰ ਦਾਤਾ, ਸਾਰੀ ਸ੍ਰਿਸ਼ਟੀ ਆਪਦੇ ਪਾਸੋਂ ਮੰਗਣ ਵਾਲੀ ਹੈ।
ਦਾਨ ਦੇ ਪ੍ਰਭ ਭਾਨੈ।
ਹੇ ਪ੍ਰਭੂ, ਆਪਦੇ ਭਾਣੇ ਅਨੁਸਾਰ ਦਾਨ ਦਿੰਦੇ ਹੋ, ਜੋ ਆਪ ਨੂੰ ਭਾ ਜਾਂਦੇ ਹੈ ਉਹਨੂੰ ਭਾਣਾ ਮੰਨਣ ਦਾ ਦਾਨ ਦਿੰਦੇ ਹੋ। ਹੇ ਪ੍ਰਭੂ, ਆ ਦਾਨ ਦੇ ਕੇ ਸੱਚੇ ਪਾਤਸ਼ਾਹ ਉਹਦੇ ਭਾਨ ਪ੍ਰਕਾਸ਼ ਕਰ ਦਿੰਦੇ ਹੋ, ਪ੍ਰਤੀਤ ਹੋ ਜਾਂਦਾ ਉਹਨੂੰ, ਸਾਰਿਆਂ ਵਿੱਚ ਇਹੋ ਜਿਹਾ ਦਾਨ ਜਿਹਨੂੰ ਦਿੰਦੇ ਹੋ।
ਛਿਨ ਮਹਿ ਅਵਰ ਛਿਨੈ ਮਹਿ ਅਵਰਾ,
ਇੱਕ ਛਿੰਨ ਦੇ ਵਿੱਚ ਹੀ ਮਹਾਰਾਜ ਜਲ ਤੇ ਥਲ ਕਰ ਥਲ ਤੇ ਕੂਆ, ਕੂਪ ਤੇ ਮੇਰ ਕਰਾਵੈ, ਧਰਤੀ ਤੇ ਆਕਾਸ਼ ਚੜਾਵੈ, ਚੜੇ ਆਕਾਸ਼ ਗਿਰਾਵੈ। ਇੱਕ ਛਿਨ ਵਿੱਚ ਮਹਾਰਾਜ ਅਵਰ ਹੋਰ ਹੁੰਦਾ ਹੈ, ਕੋਈ ਨਹੀਂ ਜਾਣਦਾ ਹੁੰਦਾ। ਇੱਕ ਛਿਨ ਵਿੱਚ ਹੀ ਅਵਰ ਸਾਰੀ ਦੁਨੀਆ 'ਚ ਪ੍ਰਗਟ ਹੋ ਜਾਂਦੇ ਹੈ।
ਅਚਰਜ ਚਲਤ ਤੁਮਾਰੇ।
ਅਚਰ ਚਲਿੱਤਰ ਖਿੰਦੇ 'ਚ ਸੰਸਾਰ ਨੂੰ ਵਸਾ ਦਿੰਦਾ, ਦੂਏ ਖਿੰਝ ਪਰਲੋਂ ਕਰ ਦਿੰਦਾ। ਇਹ ਅਚਰਜੀ ਚਲਿੱਤਰ ਹੈ। ਆਪਦੇ ਰਾਜੇ ਨੂੰ ਕੰਗਾਲ ਬਣਾ ਦਿੰਦਾ, ਕੰਗਾਲਾਂ ਨੂੰ ਬਾਦਸ਼ਾਹ ਬਣਾ ਦਿੰਦਾ। ਆਪਦੇ ਬੜੇ ਅਚਰਜ ਕੌਤਕ ਹੈ, ਜਦੋਂ ਹੰਕਾਰ ਕੋਈ ਕਰਦਾ ਉਹਨੂੰ ਡੇਗ ਦਿੰਦਾ, ਜਿਹੜਾ ਕੋਈ ਗਰੀਬੀ ਕਰਦਾ ਉਹਨੂੰ ਉੱਚਾ ਕਰ ਦਿੰਦਾ। ਇਹ ਅਚਰਜ ਚਲਿੱਤਰ ਹੈ ਆਪਕੇ।
ਰੂੜੋ ਗੂੜੋ ਗਹਿਰ ਗੰਭੀਰੋ,
ਰੂੜੋ ਸੁੰਦਰ ਸਰੂਪ ਹੈ ਮਹਾਰਾਜ ਆਪ, ਅਤੇ ਗੂੜੋ ਗੂੜ ਗੁਪਤ ਤੋਂ ਗੁਪਤ ਹੈ, ਗੂੜ ਪ੍ਰਗਟ ਹੋਏ ਸਾਰਿਆਂ ਵਿੱਚ ਚੇਤਨ ਸਰੂਪ ਹੋਣੇ ਤੇ। ਗਹਿਰ ਨਿਰਹਲ ਹੈ, ਗੰਭੀਰੋ ਡੂੰਘਾ ਹੈ ਮਹਾਰਾਜ, ਅਤੁੱਲ ਪਰ ਸਰੂਪ ਹੈ।
ਊਚੋ ਅਗਮ ਅਪਾਰੇ।
ਉੱਚਾ ਤਿੰਨਾਂ ਗੁਣਾਂ ਤੋਂ ਅਤੀਤ ਹੈ, ਮਨ ਦੇ ਸੰਕਲਪਾਂ ਵਿਕਲਪਾਂ ਦੀ ਗਮਤਾ ਤੋਂ ਪਰੇ ਹੈ, ਅਪਾਰੇ ਪ੍ਰਕਿਰਤੀ ਦੇ ਪਾਰਾਵਾਰ ਤੋਂ ਵੀ ਰਹਿਤ ਹੈ।
ਸਾਧ ਸੰਗ ਜੋ ਤੁਮਹਿ ਮਿਲਾਇਓ,
ਹੇ ਮਹਾਰਾਜ, ਆਪ ਦੇ ਮਹਾਂਪੁਰਖਾਂ ਦੀ ਸਤਸੰਗਤ ਦੇ ਵਿੱਚ ਜਦੋਂ ਆਪ ਨੇ ਕਿਰਪਾ ਕਰਕੇ ਮੇਲਣਾ ਕੀਤਾ ਤਾਂ ਆਪ ਜੀ ਦੀ ਅੰਮ੍ਰਿਤ ਰੂਪ ਬਾਣੀ ਮਹਾਰਾਜ ਸੁਣੀ।
ਤਉ ਸੁਣੀ ਤੁਮਾਰੀ ਬਾਣੀ।
ਇੱਥੇ ਧੁਰ ਕੀ ਬਾਣੀ ਆਈ, ਤੇ ਸਗਲੀ ਚਿੰਤ ਮਟਾਈ। ਇਹ ਆਪ ਦੀ ਜਸ ਰੂਪ ਬਾਣੀ ਸਰਵਣ ਕੀਤੀ।
ਆਨੰਦ ਭਇਆ ਪੇਖਤ ਹੀ ਨਾਨਕ,
ਅੰਮ੍ਰਿਤ ਰੂਪ ਬਾਣੀ ਦੇ ਸਰਵਣ ਕਰਨੇ ਕਰਕੇ ਆਪਦੇ ਪਵਿੱਤਰ ਦਰਸ਼ਨ ਹੋਏ। ਦਰਸ਼ਨ ਕਰਕੇ ਆਨੰਦ ਹੋ ਗਿਆ। ਗੁਰੂ ਸਾਹਿਬ ਜੀ ਕਹਿੰਦੇ ਹਨ, ਵੇਖਣ ਸਾਰੀ ਹੇ ਬੰਧਨਾਂ ਤੋਂ ਰਹਿਤ ਨਿਰਵਾਣ ਪੁਰਖ, ਆਪਦਾ ਐਸਾ ਪ੍ਰਤਾਪ ਹੈ, ਆਪਦੇ ਦਰਸ਼ਨ ਵੇਖ ਕੇ ਸਾਰਿਆਂ ਵਿੱਚ ਜਿਹੜਾ ਸਰੂਪ ਕਿਤੇ ਨਹੀਂ ਸੀ ਪ੍ਰਤੀਤ ਹੁੰਦਾ, ਉਹ ਸਾਰੇ ਵਿਆਪਕ ਦਿਸ ਪਿਆ।
ਪ੍ਰਤਾਪ ਪੁਰਖ ਨਿਰਬਾਣੀ।
ਇਉਂ ਆਪਦਾ ਇਹ ਬੰਧਨਾਂ ਤੋਂ ਰਹਿਤ ਬੜਾ ਭਾਰੀ ਪ੍ਰਤਾਪ ਹੈ। ਇਹ ਤੇਜ ਪ੍ਰਤਾਪ ਵੇਖ ਕੇ ਆਨੰਦ ਦੇ ਸਹਿਤ ਹੋ ਗਏ ਹਾਂ।